ਬਹੁਤ ਵੱਡਾ ਧੰਨਵਾਦ ਨੇ, ਇਹਨਾਂ ਬੋਲਾਂ ਲਈ ਬਹੁਤ ਵੱਡਾ ਸਨਮਾਨ ਕੀਤਾ।
ਵੱਡਾ ਵੱਡਾ ਸਨਮਾਨ। ਖਰੰਟੀ ਫੜਿਆ ਗਿਆ ਇਧਰਲੇ ਬੰਨੇ ਨੌਜਵਾਨ ਗੱਭਰੂ ਹਸੈਨ ਗੁੱਜਰ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਥੋੜਾ ਗਰਾਊਂਡ ਕਲੀਅਰ ਕਰ ਦਿਓ। ਉਧਰ ਸਤਿਗੁਰ ਬੈਰੀਗੇਡ ਦਾ ਵੱਡੇ ਪੱਧਰ ਤੇ ਧੰਨਵਾਦ ਹੈ ਰਿਸ਼ਪਾਲ ਠੇਕੇਦਾਰ ਦਾ, ਇੰਦਰਜੀਤ ਰੋਜੀ ਸਾਹਿਬ ਹੋਰਾਂ ਦਾ। ਆਹ ਪੈਂਦੀ ਫਿਰ ਰੇਡ, ਮੱਖਣ ਸੰਧੂ ਵੱਡੀ ਪਾ ਰਿਹਾ ਹੈ। ਕੈਰੋਂ ਦੇ ਵਿੱਚ ਫਾਈਨਲ ਚੱਲ ਰਿਹਾ ਹੈ, ਪੰਦਰਾਂ ਤੇ ਸੋਲਾਂ ਜਨਵਰੀ ਹੋਣੀ ਹੈ। ਧੰਨ ਧੰਨ ਬਾਬਾ ਸੂਰਾ ਜੀ ਸੂਰਵੀਰ ਦੀ ਧਰਤੀ ਤੇ ਪੰਦਰਾਂ ਨੂੰ ਕਹਿੰਦੇ ਛਿੰਝ ਮੇਲਾ, ਸੋਲਾਂ ਨੂੰ ਕਬੱਡੀ। ਰੋਬਰਟ ਖਹਿਰਾ ਜੀ ਸਾਰੇ ਨਗਰ ਨਾਲ ਮਿਲ ਕੇ ਸੱਦੇ ਦੇ ਰਹੇ ਨੇ। ਔਰ ਹਰਿੰਦਰਪਾਲ ਜੀ ਟਿੰਕਾ ਸਾਡੇ ਨਾਰਵੇ ਵਾਲਿਆਂ ਦਾ ਸਾਥੀ। ਆਹ ਕਬੱਡੀ ਮਾਰੀ ਅਮਰੀਕ ਸਿੰਘ, ਦੇਖ ਦੇਖ।
ਏ ਸਾਹਮਣੇ, ਉਹ ਸਾਹਮਣੇ, ਸਾਹਮਣੇ, ਉਹ ਕੌਡੀ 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 ਪੈਂਦੀ ਆ। ਕੈਰੋਂ ਦੇ ਵਿੱਚ ਮੇਲਾ ਚੱਲਦਾ ਹੈ ਅੱਜ। ਕਹਿੰਦੇ ਗੋਪੀ ਗੋਪੀ ਗੋਪੀ, ਆਹ ਗੋਪੀ ਕੈਰੋਂ ਦੇ ਪਿੰਡ ਮੇਲਾ ਚੱਲਦਾ ਹੈ। ਆਹ ਸਾਹਮਣੇ ਗੱਲਾਂ ਹੋਣਗੀਆਂ। ਮੈਨੂੰ ਲੱਗਦਾ ਵੀ ਆਹ ਇਲਾਕੇ ਦਾ ਉਹ ਪਹਿਲਾ ਪਲੇਅਰ ਸੀਗਾ ਇਹਨਾਂ ਪਿੰਡਾਂ ਦਾ ਜਿਹੜਾ ਕਹਿੰਦੇ ਬਹੁਤ ਨਿੱਕੀ ਉਮਰ ਦੇ ਵਿੱਚ ਕੈਨੇਡਾ ਖੇਡਿਆ। ਆਓ ਸਾਹਮਣੇ ਅਗਲੀ ਰੇਡ ਫਿਰ ਪੈਂਦੀ ਆ ਮੇਰੇ ਮਿੱਤਰੋ। ਆਓ ਚਾਰੇ ਪਿਆਰ ਨਾਲ ਪਿਆਰ ਨੇ। ਮੈਂ ਪਹਿਲਾਂ ਕਹਿਤਾ ਸੀਗਾ ਵੀ ਪੱਪਾ ਬੰਮੇ ਆੜਕ ਕੱਕਾ ਰਾਣਾ, ਆਹ ਕੁੜੀਆਂ ਨੂੰ
ਭਮੱਕੜ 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 ਭਮੱਕੜ। ਇਧਰ ਧੁੰਦ ਪੈਂਦੀ ਹੈ ਉਸਤਾਦਾ, ਅੱਧਾ ਬੰਦ ਹੋ ਗਿਆ ਲੱਗਦਾ ਸਾਉਣ ਤੇਰਾ। ਐਨ ਚੋਟੀ ਦਾ ਮੈਚ ਚੱਲਦਾ। ਇਹ ਬੜੇ ਪਿੰਡੀਆ ਸ਼ਰਮਾ ਚਾਗਲੀ ਕਬੱਡੀ ਪਾ ਰਿਹਾ, ਹੱਕ ਮਾਰੀਆ। ਇਧਰਲੇ ਬੰਨੇ ਮੇਲਾ ਕੈਰੋਂ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਸਾਬਾ ਕੋਚ ਹੈ ਲਾਲੀ ਨੱਥੂ ਚੱਕ ਹੈ, ਜੁਗੇ ਸਿੱਧੂ ਦੀ ਟੀਮ ਖੇਡ ਰਹੀ ਹੈ ਵੱਡੇ ਪੱਧਰ ਤੇ। ਨਾਲ ਬਰਿੰਦਰ ਦੇ ਛਤਰਪਾਲ ਅਮਰੀਕਾ ਵਾਲੇ ਦਾ ਧੰਨਵਾਦ ਕਰਦੇ ਆ। ਸਰਦਾਰ ਅਮਰਜੀਤ ਸਿੰਘ ਜੀ ਚੇਅਰਮੈਨ ਨੇ, ਬਰਵਾਲੇ ਪਿੰਡ ਵਾਲੇ ਉਹਨਾਂ ਦੇ ਪੁੱਤਰਾਂ ਦੀ ਟੀਮ ਖੇਡ ਰਹੀ ਹੈ। ਉਧਰਲੇ ਬੰਨੇ ਖੇਡ ਮੈਦਾਨ ਵਿੱਚ ਇੱਕ ਮਹਿਤਾਬਪੁਰੀਆ, ਉਹ ਗੋਪੀ ਦਾ ਚੇਲਾ। ਅੱਜ ਕੌਣ ਮੋਟਰਸਾਈਕਲ, ਕੌਣ ਮੋਟਰਸਾਈਕਲ, ਕਿਹੜਾ ਮੋਟਰਸਾਈਕਲ ਜਿੱਤ ਕੇ ਲਿਜਾਂਦਾ? ਇੱਕ ਪਾਸੇ ਦੁੱਲਾ, ਇੱਕ ਪਾਸੇ ਏਕਮ।
ਠੰਡ ਜੋ ਬਣਦੇ ਆ, ਪਰ ਲੋਕ ਨਹੀਂ ਅੱਖੋ, ਆਹ ਲੋਕ ਨਹੀਂ ਅੱਖੋ। ਇਹ ਕੈਰੋਂ ਦੀ ਧਰਤੀ ਹੈ। ਰੈਂਬੋ ਰੈਬਰ ਕਹਿੰਦੇ ਅਨਮੋਲ, ਉਹ ਖੱਖ ਟਰਾਈ ਕਰਨਾ ਮੇਰੇ ਮਿੱਤਰੋ। ਤੇ ਉਹ ਰਿਸੋ ਉਹ ਟੂਟੀਆਂ।
ਨਿੱਕਾ ਨੰਦੋਰ ਪਿੰਡ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਨਿੱਕਾ ਨੰਦੋਰ, ਇਹਦੀਆਂ ਸਿਫਤਾਂ ਹੁੰਦੀਆਂ ਦੁਨੀਆ ਦੇ ਵਿੱਚ। ਆ ਮਿੱਠੂ ਦਾ ਚੇਲਾ ਹੈ, ਇਹਦਾ ਜੀ ਚੱਕ ਦੇਸ਼ਰਾਜ ਪਿੰਡ ਹੈ, ਵਾਹ ਗੱਭਰੂ ਹੈ। ਇਹ ਨੌਜਵਾਨ ਨਿਊਜ਼ੀਲੈਂਡ ਵੀ ਤਗੜਾ ਖੇਡਿਆ, ਬਿੱਲੇ ਦੋਸਾਂਝ ਹੋਰਾਂ ਦੀ ਟੀਮ ਨੇ। ਆ ਨੌਜਵਾਨ ਕੈਨੇਡਾ ਦੇ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਹੈ, ਭੁਲੇਖਾ ਪਾਉਂਦਾ ਗਗੜੇ ਵਾਲੇ ਜੱਸ ਦਾ। ਆਹ ਸਾਹਮਣੇ ਪੈਂਦੀ ਫਿਰ ਰੇਡ ਹੈ, ਇੱਕ ਪਾਸੇ ਰਿੰਕੂ ਖਰੰਟੀ ਵਾਲਾ, ਆਹ ਹੱਕ ਮਾਰੀਆ ਜੱਗੂ ਮੇਰੇ ਮਿੱਤਰੋ। ਕੁੰਡੀਆਂ ਦੇ ਸਿੰਗ, ਕੁੰਡੀਆਂ ਦੇ ਸਿੰਗ, ਕੁੰਡੀਆਂ ਦੇ ਸਿੰਗ, ਬੱਲੇ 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 ਬੱਲੇ।
ਬੱਲੇ ਮੇਲਾ।
ਤਾੜੀ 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 ਤਾੜੀ, ਉਹ ਤਾੜੀ ਬਹੁਤ ਬਣਦੀ ਆ। ਕੈਰੋਂ ਵਾਲਿਓ, ਉਹ ਘਾਟਾਂ ਪੂਰੀਆਂ ਹੋ ਗਈਆਂ। ਕੈਰੋਂ ਵਾਲਿਓ, ਉਹ ਘਾਟਾਂ ਪੂਰੀਆਂ ਹੋ ਗਈਆਂ। ਮੈਂ ਪਹਿਲਾਂ ਕਹਿਤਾ ਸੀ ਬੂਟਿਆ, ਅੱਜ ਦਿਲ ਦੁਲਣੀ, ਅੱਜ ਕੁੱਖ ਟੁੱਟਣੇ ਆ, ਅੱਜ ਕੁੱਖ ਟੁੱਟਣੇ ਆ। ਇਹ ਕੈਰੋਂ ਦੀ ਆ, ਇਹ ਅੱਜ ਦਾ ਨਹੀਂ, ਇਹ ਤੇਰਾਂ ਸਾਲ ਇਹ ਪੁਰਾਣਾ ਮੇਲਾ ਚੱਲਦਾ। ਇਹ ਅੱਜ ਦਾ ਨਹੀਂ, ਇਹ ਤੇਰਾਂ ਸਾਲ ਪੁਰਾਣਾ ਮੇਲਾ ਚੱਲਦਾ। ਰੇਡ ਪੈ ਗਈ ਬੂਟੇ ਫੇਰ।
ਇਧਰ ਘਰਿਆਲੇ ਦੀ ਟੀਮ ਦਾ ਹਰੇਕ ਜੱਫਾ ਇੱਕ ਹਜ਼ਾਰ ਦਾ। ਸਾਡੇ ਕਮਲਜੀਤ ਸਿੰਘ ਜੀ ਸਰਪੰਚ, ਅਜੇ ਪ੍ਰੀਤ ਕੈਨੇਡਾ, ਪਵਨ ਸਾਡਾ ਅਜੇ ਕੈਨੇਡਾ, ਪਵਨਪ੍ਰੀਤ, ਉਹਨਾਂ ਦੇ ਵੱਲੋਂ ਮਾਨ ਸਨਮਾਨ ਹੋਣਗੇ। ਇਧਰ ਕਹਿੰਦੇ ਜਦੋਂ ਗੱਲਾਂ ਚੱਲਦੀਆਂ ਨਾ, ਪਾਲਾ ਮਾਣੋ ਚਾਹਲ ਤੇ ਰੂਪ ਮਾਣੋ ਚਾਹਲ ਦੀ ਜੋੜੀ ਬੈਲਜੀਅਮ ਦੇ ਵਿੱਚ ਬੜੀ ਪ੍ਰਸਿੱਧ ਹੈ। ਵੱਡਾ ਪ੍ਰਮੋਟਰ ਆ ਗਿਆ ਗੁਲਜ਼ਾਰੀ। ਪਾਲੇ ਬਾਈ ਹੋਰਾਂ ਨੇ ਕਹਿੰਦੇ ਗੱਡੀ ਵਿੱਚ ਵੀ ਬਹੁਤ ਵੱਡੇ ਰੋਲ ਅਦਾ ਕੀਤੇ ਆ। ਇਹ ਗੱਡੀਆਂ ਵੀ ਦਿੰਦੇ ਆ, ਇਹ ਟਰੈਕਟਰ ਵੀ ਦਿੰਦੇ ਆ। ਬੈਲਜੀਅਮ ਦੇ ਵਿੱਚ ਗੱਲਾਂ ਵੱਖਰੀਆਂ ਨੇ। ਮੱਖਣ ਫੜਿਆ ਗਿਆ ਲੱਗਦਾ, ਉਹ ਮੱਖਣ ਫੜਿਆ ਗਿਆ ਲੱਗਦਾ। ਉਧਰ ਮੱਖਣ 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 ਕਿਹਨੇ ਫੜ ਲਿਆ ਔਰ ਕਿਹਨੇ ਫੜ ਲਿਆ? ਇਹ ਇਹ ਕਹਿੰਦੇ ਲੰਬੜਾ ਕੁਹਾਲੇ ਵਾਲਾ, ਇਹ ਲੰਬੜਾ ਕੁਹਾਲੇ ਵਾਲਾ। ਇੰਦਰ ਇੰਦਰ ਨਾਗਰੇ ਦੇ ਪੇਂਡੂ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦੀ ਹੈ। ਸੰਮਿਆ ਮੇਲਾ ਗੂੰਜਦਾ ਵੇਖੀ, ਆ ਠੇਕੇਦਾਰਾ ਮੇਲਾ ਗੂੰਜਦਾ ਵੇਖੀ। ਪਾਲਾ ਮਾਣੋ ਚਾਹਲ ਭਰਾ ਪੁੱਜ ਗਿਆ। ਆ ਬੱਲੇ ਬੱਲੇ, ਆ ਬੱਲੇ ਬੱਲੇ ਹੋਈ ਪਈ ਹੈ।
ਉਹ ਬੱਲੇ ਬੱਲੇ ਹੋ ਗਈ ਚੱਟੀਏ, ਆ ਤੇਰੇ ਜੱਟ ਨੇ ਕਰਾਈ ਹੋਈ ਆ, ਆ ਤੇਰੇ ਵਾਲੇ ਨੇ ਕਰਾਈ ਹੋਈ ਆ।